ਕਿਸੇ ਬੰਦੇ ਨੇ 10 ਨੰਬਰ ਚਸ਼ਮਾ ਲਾਇਆ, ਸਾਨੂੰ ਐਂ ਹੁੰਦਾ ਉਹਨੇ ਚਸ਼ਮਾ ਲਾਇਆ, ਉਹਨੂੰ ਦਿਸਦਾ ਕੀ ਹੈ? ਕੁਛ ਵੀ ਨਹੀਂ। ਟਾਈਮ ਪਾਸ ਹੋ ਰਿਹਾ। ਜੇ ਉਹਦੇ ਵਿੱਚ ਨੰਬਰ, ਚਸ਼ਮਾ ਉਹ ਹੁੰਦਾ ਜੀ, ਮੰਨ ਲਓ ਪਰਸ ਉਹ ਜਿਹਦੇ ਵਿੱਚ ਪੈਸੇ ਆ, ਠੀਕ ਹੈ, ਤੇ ਅੱਖ ਉਹ ਜਿਹਦੇ ਵਿੱਚ ਨਿਗਾਹ ਹੈ, ਚਸ਼ਮਾ ਉਹ ਜਿਹੜਾ ਜਿਹਦਾ ਪੂਰਾ ਨੰਬਰ ਉਹ ਦੇ ਰਿਹਾ ਹੈ। ਜੇ ਮੰਨ ਲਓ 50, ਹਾਂ, ਜੇ 50% ਦੱਸ ਰਿਹਾ, ਮੰਨ ਲਓ 10 ਨੰਬਰ ਲਾ ਕੇ ਤੁਹਾਨੂੰ 50% ਦੇਦਾ, 6/18, ਜੇ ਆਪਾਂ ਟੈਕਨੀਕਲੀ ਗੱਲ ਕਰੀਏ, 6/18 ਦਿਸਦਾ, ਉਹ ਕੋਈ ਚਸ਼ਮਾ ਥੋੜੀ ਆ। ਉਸ ਤੋਂ ਵੱਡਾ ਲਾਵਾਂਗੇ, ਉਹਦਾ ਸਰੀਰ ਐਕਸੈਪਟ ਨਹੀਂ ਕਰੂਗਾ। ਛੋਟਾ ਨੰਬਰ ਲਾਵਾਂਗੇ, ਉਹ ਲੱਗੇਗਾ ਨਹੀਂ, ਉਹ 'ਚੋਂ ਦਿਸੇਗਾ ਨਹੀਂ, ਤੇ ਉਸ 'ਚੋਂ ਜ਼ਿਆਦਾ ਦਿਸ ਨਹੀਂ ਸਕਦਾ, 50% ਦਿਸ ਸਕਦਾ। ਅਗਰ ਉਸ ਮਰੀਜ਼ ਨੂੰ ਉਸੇ ਹੀ ਐਨਕ 'ਚੋਂ ਜ਼ਿਆਦਾ ਦਿਸਣ ਲੱਗ ਜਾਵੇ, ਇਸ ਤੋਂ ਵੱਡੀ ਹੋਰ ਗੱਲ ਕੀ ਹੋ ਸਕਦੀ? ਹੁਣ ਆਪਾਂ ਨਹਾਉਣੇ, ਹਰ ਇੱਕ ਦੇ ਘਰ ਅੱਜ ਕੱਲ੍ਹ ਤਾਂ ਗੀਜ਼ਰ ਵਗੈਰਾ ਲੱਗੇ ਹੋਏ ਨੇ ਜਾਂ ਹੀਟਰ, ਬਾਹਰ ਦੂਸਰੇ ਮੈਨੂਅਲ ਗੀਜ਼ਰ ਬਣਾਏ ਹੋਏ ਆ, ਤੇ ਹਾਂਜੀ ਆ ਦੇਸੀ, ਤੇ ਉਹਨਾਂ ਦੇ ਨਾਲ ਕੋਸਾ ਪਾਣੀ ਕਰਕੇ ਇਸ਼ਨਾਨ ਕਰਨਾ ਚਾਹੀਦਾ ਤੇ ਅੱਖਾਂ ਦੇ ਵਿੱਚ ਗਰਮ ਪਾਣੀ ਜਾਂ ਜ਼ਿਆਦਾ ਠੰਡਾ ਪਾਣੀ ਦੋਨੋਂ ਹੀ ਨਹੀਂ ਮਾਰਨੇ ਚਾਹੀਦੇ। ਸਿੰਪਲ ਪਾਣੀ ਦੀ ਚੁਲੀਆਂ ਭਰ ਕੇ ਇਦਾਂ ਇਦਾਂ ਕਰਕੇ ਧੋ ਲਓ ਤੇ ਜਾਂ ਅੱਖਾਂ ਬੰਦ ਕਰਕੇ ਛਿੱਟੇ।